ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮਿਊਜ਼ਿਕ ਰੂਮ ਦੇ ਵਿੱਚ ਅਸੀਂ ਵਲੌਗ ਬਣਾ ਰਹੇ ਹਾਂ। ਆਹ ਬੱਚੇ ਮੇਰੇ ਕੋਲ ਆਏ ਸੀ ਦੋ, ਇਹ ਕਹਿੰਦੇ ਕਿ ਸਾਡੇ ਨਾਲ ਵਲੌਗ ਬਣਾਓ। ਸੋ ਇਹਨਾਂ ਨੂੰ ਆਪਾਂ ਸਵਾਲ ਪੁੱਛਦੇ ਹਾਂ ਤੇ ਵੇਹਨੇ ਜਵਾਬ ਦਿੰਦੇ ਕਿ ਨਹੀਂ ਦਿੰਦੇ। ਆ ਹਾਂਜੀ ਬੱਚਿਓ, ਮੈਂ ਇਹਨਾਂ ਦੀ ਇਕੱਲੇ ਦੀ ਵੀਡੀਓ ਲੈਣਾ, ਮੈਂ ਇਹਨਾਂ ਨੂੰ ਸਵਾਲ ਪੁੱਛਦਾ। ਇਹਨੂੰ ਥੱਲੇ ਕਰ ਲੈ। ਉਹ ਕਿਹੜੀ ਚੀਜ਼ ਆ ਜਿਹਨੂੰ ਜਿੰਨਾ ਮਰਜ਼ੀ ਖਾਈਏ ਢਿੱਡ ਨਹੀਂ ਭਰਦਾ?
ਰੋਟੀ।
ਕਿਉਂ ਪਤਾ ਕਿਉਂ
ਹਾਂਜੀ, ਤੁਸੀਂ ਦੱਸੋ।
ਕਿਹੜੇ ਪੁੱਠੇ ਜਿਹੇ ਸਵਾਲ ਪੁੱਛਣ ਦੇ ਸਰ ਤੁਸੀਂ?
ਹੁਣ ਸਿੱਧੇ ਸਿੱਧੇ ਸਵਾਲ ਕਿਹੜੇ ਪੁੱਛਿਆ ਮੈਂ? ਤੇਰਾ ਜਨਮ ਦਿਨ ਪੁੱਛਣਾ ਵੀ ਕਦੋਂ ਹੋਇਆ
ਬੋਲ।
ਆ?
ਤੇਈ ਜਨਵਰੀ ਦੋ ਹਜ਼ਾਰ ਦਸ।
ਓ ਦੋ ਹਜ਼ਾਰ ਬਾਰਾਂ।
ਚੱਲ ਬੋਲ ਬੋਲ, ਸਵਾਲ ਦਾ ਜਵਾਬ ਦਾ।
ਉਹ ਰੋਟੀ ਮੈਂ ਬੋਲਦੀ
ਉਹ ਕਿਹੜੀ ਚੀਜ਼ ਆ ਜਿਹਨੂੰ ਖਾ ਜਿੰਨਾ ਮਰਜ਼ੀ ਖਾ ਲਈਏ ਭੁੱਖ ਨਹੀਂ ਮਿਟਦੀ?
ਨਹੀਂ, ਉਹ ਜਿਹੜਾ ਜਿਹੜਾ ਸਾਨੂੰ ਮੂੰਹ ਚ ਪਾਇਆ ਖੁਰ ਜਾਂਦਾ ਵਾ, ਮਾਈ ਬੁੱਢੀ ਦੇ ਵਾਲ।
ਕੀ ਕਰ ਜਾਂਦਾ? ਲੈ।
ਉਹ ਹੀ ਪੰਜਾਬੀ ਤੈਨੂੰ ਉਹ ਆਖੀਦਾ,
ਤੇ ਜੇ ਸਾਰਾ ਦਿਨ ਤੂੰ ਮਾਈ ਬੁੱਢੀ ਤੇ ਵਾਲ ਖਾਈ ਜਾਏਂਗਾ ਤੇ ਤੇਰੇ ਢਿੱਡ ਨਹੀਂ ਭਰੂਗਾ?
ਉਹਦੇ ਨਾਲ ਹੀ ਭਰਦਾ, ਮੂੰਹ ਚ ਪਾਇਆ ਖੁਰ ਜਾਂਦਾ ਵਾ।
ਆਹ ਆਹ
ਪਾਣੀ।
ਪਾਣੀ ਤੇ ਢਿੱਡ ਪਾੜ ਦਿੰਦਾ, ਤੂੰ ਭਰਨ ਦੀ ਗੱਲ ਕਰਦੀ ਆ।
ਆਹੋ, ਪਾਣੀ ਸਾਫਰ ਜਾਂਦਾ। ਸਾਨੂੰ ਨਹੀਂ ਪਤਾ ਸਰ, ਤੁਹਾਡਾ ਸਵਾਲ ਹੋਣਾ।
ਤੁਸੀਂ ਦੱਸੋ ਸਰ।
ਸੌਂ ਸੌਂ ਖਾਣ ਦੇ ਨਾਲ ਢਿੱਡ ਨਹੀਂ ਭਰਦਾ। ਠੀਕ ਹੈ, ਹੁਣ ਅਗਲਾ ਸਵਾਲ ਕਰਾਂ। ਅੱਛਾ, ਤੁਸੀਂ ਦੱਸੋ ਕਿ ਉਹ ਕਿਹੜੀ ਚੀਜ਼ ਹੈ ਜਿਹੜੀ ਖੱਬੇ ਹੱਥ ਨਾਲ ਨਹੀਂ ਫੜ ਸਕਦੇ, ਸੱਜੇ ਹੱਥ ਨਾਲ ਫੜ ਸਕਦੇ ਆ?
ਜਸ਼ਨ।
ਬਾਹਰ ਸਰ, ਖੱਬਾ ਹੱਥ।
ਠੀਕ ਹੈ, ਖੱਬਾ ਹੱਥ ਕਿੱਦਾਂ?
ਸੌਰੀ।
ਖੱਬਾ ਹੱਥ ਖੱਬੇ ਹੱਥ ਨਾਲ ਨਹੀਂ ਫੜ ਸਕਦੇ, ਹਨਾ? ਠੀਕ ਹੈ, ਆਪਣਾ ਵਾਜਾ ਬੰਦ ਕਰ, ਤੇਰੇ ਵਾਜੇ ਵਜਾ ਦੇਣੇ ਮੈਂ। ਇਹਨੂੰ ਬੰਦ ਕਰ। ਤੇ ਆਪਾਂ ਹੁਣ ਇਸ ਵਲੌਗ ਦੀ ਇੱਥੇ ਸਮਾਪਤੀ ਕਰ ਦਿੰਦੇ ਆ। ਅਗਲੇ ਵਲੌਗ 'ਚ ਫਿਰ ਮਿਲਦੇ ਆ। ਤੇ ਕਹਿ ਦੋ ਸਾਰਿਆਂ ਨੂੰ ਵੀ ਸ਼ੇਅਰ ਕਰ ਦੇਣ,
Bye bye.
Bye.
Share ਕਰਦੇ। ਬਾਏ ਬਾਏ ਨੂੰ ਦੱਸ।
Like like comment ਕਰਕੇ ਜ਼ਰੂਰ ਦੱਸਣਾ।
ਤੁਸੀਂ Canada ਚੱਲੀਆਂ ਜੇ?
ਸਰ, ਕਹਿਣ ਦੋ।
ਹਾਂ, ਬੋਲੋ।
ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ।
ਤੁਸੀਂ ਵੀ ਕਹਿਣਾ ਚਾਹੋਗੇ ਕੁਝ?
ਐਂਡ ਕਰੋ।
Thank you ਸਾਰਿਆਂ ਦਾ ਜੀ। ਆ ਸ਼ੇਅਰ ਕਰਦੇ ਆ ਕੁੜੀਆਂ ਨੂੰ। ਆਹ ਅੰਗੂਠਾ ਵਿਖਾਉਂਦੀ ਵੀ ਮੇਰਾ ਅੰਗੂਠਾ ਪੀੜ ਹੁੰਦਿਆ।
ਏਦਾਂ ਕਰਨਾ ਵਾ।
ਅੱਛਾ, ਵੀ ਇਹ ਇਹ ਕੀ ਦੱਸਣ ਦੀ ਵੀ ਅੰਗੂਠਾ ਲਾ ਕੇ ਵੋਟ ਪਾਉਣੀ ਆ?
ਨਹੀਂ, ਲਾਈਕ ਕਰਨਾ ਵਾ।
ਲਾਈਕ, ਅੱਛਾ, ਲਾਈਕ ਕਰਨਾ।
ਮੈਂ ਉਂਗਲ ਦਾ ਉਂਗਲ ਦਾ ਲਾਈ ਗਿਆ।
ਠੀਕ ਆ, ਇਹਦਾ ਅੰਗੂਠਾ ਲਾਈਕ ਕਰਨਾ ਸਾਰਿਆਂ ਨੇ, ਇਦਾਂ ਹੀ ਆ।
ਹਾਂਜੀ।
ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।